ਮੈਂ ਸਮਝਦਾ ਅੱਜ ਪੰਜਾਬ ਸਰਕਾਰ ਦੀ ਬਿੱਲੀ ਥੈਲਿਓਂ ਬਾਹਰ ਆ ਗਈ ਕਿ ਕਿਸ ਤਰ੍ਹਾਂ ਜੋ ਹਰਿਮੰਦਰ ਸਾਹਿਬ ਦੇ ਐਂਟਰੈਂਸ ਪਲਾਜ਼ੇ ਦੇ ਵਿੱਚ, ਮੈਂ ਸਮਝਦਾ ਜੋ ਸਰਕਾਰੀ ਸਰਪ੍ਰਸਤੀ ਹੇਠ ਇੱਕ ਤੰਬੂ ਲਾ ਕੇ, ਧਰਨਾ ਲਾ ਕੇ ਸੰਗਤਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ ਜਾ ਰਿਹਾ ਸੀ, ਸੰਗਤਾਂ ਨੂੰ ਡਿਸਟਰਬ ਕੀਤਾ ਜਾ ਰਿਹਾ ਸੀ ਕਿ ਜਿੱਥੇ ਸ੍ਰੀ ਹਰਿਮੰਦਰ ਸਾਹਿਬ ਦਾ ਕੀਰਤਨ ਚੱਲਦਾ ਸੀ, ਰਹਿਰਾਸ ਸਾਹਿਬ ਦੇ ਪਾਠ ਚੱਲਦੇ ਹੁੰਦੇ ਸੀ ਜਾਂ ਅੰਮ੍ਰਿਤ ਵੇਲੇ ਆਸਾ ਜੀ ਦੇ ਵਾਰ ਦੇ ਕੀਰਤਨ ਹੁੰਦੇ ਸੀ, ਤਾਂ ਇਹ ਸਰਕਾਰੀ ਸਰਪ੍ਰਸਤੀ ਹੇਠ ਕੁਝ ਆਪਦੇ ਸਰਕਾਰਾਂ ਦੇ ਪਾਲਤੂ ਏਜੰਸੀਆਂ ਦੇ ਪਾਲਤੂ ਲੋਕ ਤੰਬੂ ਲਾ ਕੇ ਸੰਗਤਾਂ ਨੂੰ ਭਰਮ ਖੜ੍ਹੇ ਕਰਦੇ ਸੀ, ਡਿਸਟਰਬ ਕਰਦੇ ਸੀ ਤੇ ਖਾਸ ਕਰ ਵੱਡੀ ਗੱਲ ਸਾਡੀ ਸੁਪਰੀਮ ਅਥਾਰਟੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਦੇ ਸੀ। ਉਹ ਸਰਕਾਰ ਦੀ ਸਰਪ੍ਰਸਤੀ ਹੇਠ ਸੀ। ਅੱਜ ਸਰਕਾਰ ਦੇ ਸਪੀਕਰ ਤੋਂ ਲੈ ਕੇ ਮੰਤਰੀਆਂ ਤੋਂ ਲੈ ਕੇ ਜੋ ਵਿਧਾਇਕ ਉੱਥੇ ਪਹੁੰਚੇ, ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦੀ ਕੋਸ਼ਿਸ਼ ਕੀਤੀ ਕਿ ਇੱਕ ਪਾਸੇ ਤਿੰਨ ਸੌ ਅਠਾਈ ਸਰੂਪਾਂ ਦੇ ਮਸਲੇ ਤੇ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕਮੇਟੀ ਬਣਾਈ ਗਈ ਸੀ ਪੜਤਾਲੀਆ, ਜਿਸ ਦੇ ਵਿੱਚ ਕਲੀਅਰ ਮੈਂਸ਼ਨ ਹੈ ਕਿ ਕੋਈ ਬੇਅਦਬੀ ਨਹੀਂ, ਕੋਈ ਮਰਿਆਦਾ ਦਾ ਘਾਣ ਨਹੀਂ, ਸਿਰਫ ਕੁਝ ਇੱਕ ਦੋ ਅਧਿਕਾਰੀਆਂ ਨੇ ਕਰਪਸ਼ਨ ਦੇ ਰੂਪ ਦੇ ਵਿੱਚ ਜੋ ਗਬਨ ਕੀਤਾ, ਹੇਰਾਫੇਰੀ ਕੀਤੀ ਹੈ। ਪਰ ਫਿਰ ਵੀ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਸੰਜੀਦਗੀ ਲੈਂਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਕੀਤਾ ਸੀ ਕਿ ਸੇਵਾਦਾਰ ਤੋਂ ਲੈ ਕੇ ਚੀਫ ਸੈਕਟਰੀ ਤੱਕ ਸੋਲਾਂ ਅਧਿਕਾਰੀ ਵਿਹਲੇ ਕੀਤੇ ਗਏ ਸੀ। ਇਹ ਪਹਿਲੀ ਵਾਰ ਹੋਇਆ ਕਿ ਇੱਕ ਜ਼ਿਲ੍ਹੇ ਦਾ ਕਲਰਕ ਗਲਤੀ ਕਰੇ, ਸੂਬੇ ਦਾ, ਸਟੇਟ ਦਾ ਚੀਫ ਸੈਕਟਰੀ ਤੱਕ ਕਾਰਵਾਈ ਹੋਵੇ। ਕੱਲੀ ਇੱਥੇ ਨਹੀਂ, ਉਸ ਸਮੇਂ ਦੀ ਪ੍ਰਧਾਨ ਸਮੇਤ ਸਮੁੱਚੀ ਅੰਤਰਿਮ ਕਮੇਟੀ ਨੂੰ ਫਸੀਲ ਤੋਂ ਸਜ਼ਾ ਸੁਣਾਈ ਗਈ ਅਤੇ ਜੋ ਮੌਜੂਦਾ ਪ੍ਰਧਾਨ ਤੇ ਅੰਤਰਿਮ ਕਮੇਟੀ ਸੀ ਸਮੁੱਚੀ, ਉਸ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਜ਼ਾ ਲਾ ਕੇ, ਸੇਵਾ ਲਾ ਕੇ, ਜੋ ਇਸ ਮਸਲੇ ਪ੍ਰਤੀ ਜੋ ਇਹ ਇੱਕ ਜ਼ਿੰਮੇਵਾਰੀ ਜਾਂ ਸੰਜੀਦਗੀ ਸ੍ਰੀ ਅਕਾਲ ਤਖਤ ਸਾਹਿਬ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿਖਾਈ ਸੀ। ਪਰ ਸਿੱਖ ਇਹ ਮੰਨਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਜੋ ਸੁਪਰੀਮ ਅਥਾਰਟੀ ਵੱਲੋਂ ਵਿਚਾਰਿਆ ਜਾਵੇ ਉਸ ਨੂੰ ਦੁਨਿਆਵੀ ਲੋਕ ਕੋਈ ਚੈਲੰਜ ਨਹੀਂ ਕਰ ਸਕਦੇ, ਕਿਉਂਕਿ ਆਪਾਂ ਦੁਨਿਆਵੀ ਵੀ ਸੁਪਰੀਮ ਕੋਰਟ ਹੈਗੀ ਹੈ ਦੇਸ਼ ਦੀ, ਉੱਥੇ ਵੀ ਜੇ ਕੋਈ ਕਾਰਵਾਈ ਫੈਸਲਾ ਹੁੰਦਾ ਤਾਂ ਥੱਲੜੀਆਂ ਕੋਰਟਾਂ ਉਸ ਤੇ ਕੋਈ ਫੈਸਲਾ ਨਹੀਂ ਕਰ ਸਕਦੀਆਂ। ਪਰ ਇੱਥੇ ਸਾਡੀ ਸਰਬ ਉੱਚ ਅਥਾਰਟੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਐਡੀ ਵੱਡੀ ਕਾਰਵਾਈ ਹੋਈ, ਮੌਜੂਦਾ ਐਗਜ਼ੈਕਟਿਵ, ਸਾਬਕਾ ਐਗਜ਼ੈਕਟਿਵ ਪ੍ਰਧਾਨ ਸਮੇਤ ਅਤੇ ਸੋਲਾਂ ਅਧਿਕਾਰੀਆਂ ਤੇ ਕਾਰਵਾਈ ਕੀਤੀ ਤੇ ਸੇਵਾਵਾਂ ਲਾਈਆਂ ਧਾਰਮਿਕ ਤੌਰ ਤੇ, ਕਿਉਂਕਿ ਧਾਰਮਿਕ ਮਰਿਆਦਾ ਦਾ ਮਸਲਾ, ਧਾਰਮਿਕ ਮਸਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੇ ਵਿੱਚ ਜੋ ਜੋ ਰਿਕਾਰਡ ਦੇ ਵਿੱਚ ਗਬਨ ਕੀਤਾ, ਹੇਰਾਫੇਰੀ ਕੀਤੀ ਹੈ। ਪਰ ਅੱਜ ਸਰਕਾਰ ਹਰ ਇੱਕ ਪੱਖ ਤੋਂ ਜਦੋਂ ਫੇਲ ਹੋ ਗਈ, ਪੂਰੇ ਸੂਬੇ ਦੇ ਵਿੱਚ ਕਿਸੇ ਪੱਖ ਤੋਂ ਪੂਰੀ ਖਰੀ ਨਹੀਂ ਉਤਰੀ, ਤਾਂ ਜਾਣ ਕੇ ਸੰਗਤਾਂ ਦਾ ਧਿਆਨ ਕਨਵਰਟ ਕਰਨ ਵਾਸਤੇ, ਦੂਸਰੇ ਪਾਸੇ ਲਿਜਾਣ ਵਾਸਤੇ ਜੋ ਆਪਣੀ ਸਰਕਾਰੀ ਸਰਪ੍ਰਸਤੀ ਹੇਠ ਉੱਥੇ ਜੋ ਸੰਗਤਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ ਧਰਨਾ ਲਵਾਇਆ ਸੀ, ਅੱਜ ਉਸ ਨੂੰ ਬੂਸਟ ਦੇਣ ਵਾਸਤੇ, ਤੂਲ ਦੇਣ ਵਾਸਤੇ ਜਾਂ ਕੌਮ ਦੀ ਜਥੇਬੰਦੀ ਜੋ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਆਜ਼ਾਦ ਹੋਈ ਜਥੇਬੰਦੀ ਇਲੈਕਟਡ ਬਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨੂੰ ਚੈਲੰਜ ਕਰਨ ਦੀਆਂ ਸਾਜ਼ਿਸ਼ਾਂ ਸਰਕਾਰ ਰਚ ਰਹੀ ਹੈ, ਜਿਸ ਨੂੰ ਸਿੱਖ ਕੌਮ, ਖਾਲਸਾ ਪੰਥ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ। ਇਸ ਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜ੍ਹੀ ਹੈ। ਸਰਕਾਰ ਜੋ ਆਪਣੇ ਰੋਲ ਹੈ, ਆਪਣੇ ਫਰਜ਼ ਹੈ, ਉਹਨਾਂ ਨੂੰ ਅਦਾ ਕਰੇ। ਜਿਸ ਤਰ੍ਹਾਂ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਕੋਈ ਬੇਅਦਬੀ ਕਰਨ ਪਹੁੰਚਿਆ ਸੀਗਾ, ਉਸ ਤੇ ਕੋਈ ਕਾਰਵਾਈ ਨਹੀਂ, ਉਸ ਦਾ ਕੋਈ ਇਨਕੁਆਰੀ ਜਾਂਚ ਨਹੀਂ, ਜਾਂ ਸੂਬੇ ਦੇ ਵਿੱਚ ਧੜਾ ਧੜ ਰੋਜ਼ ਬੇਅਦਬੀਆਂ ਹੋ ਰਹੀਆਂ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ, ਤੇ ਇਹਨਾਂ ਦਾ ਮਜੂ ਆਪ ਦਾ ਐਮਐਲਏ ਦਿੱਲੀ ਤੋਂ ਉਹ ਸਰਕਾਰ ਦਾ, ਉਹ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਵਿੱਚ ਦੋਸ਼ੀ ਪਾਇਆ ਗਿਆ, ਸਜ਼ਾ ਹੋ ਗਈ, ਉਹਨੂੰ ਟਿਕਟਾਂ ਦੇ ਕੇ ਨਵਾਜ ਰਹੇ ਹੈ। ਜਿਸ ਸਮੇਂ ਤੋਂ ਇਹ ਪਾਰਟੀ ਆਈ ਹੈ, ਸਿਰਫ ਤੇ ਸਿਰਫ ਇਸ ਦਾ ਇੱਕ ਹੀ ਏਜੰਡਾ ਕਿ ਗੁਰੂ ਸਾਹਿਬ ਸਿੱਖ ਸੰਗਤ ਦੀਆਂ ਧਾਰਮਿਕ ਭਾਵਨਾ ਭੜਕਾ ਕੇ ਰਾਜਨੀਤੀ ਕੀਤੀ ਜਾਵੇ, ਜੋ ਜਿੰਨੀ ਨਿੰਦਿਆ ਕੀਤੀ ਜਾਵੇ ਨੇ ਥੋੜ੍ਹੀ ਹੈ। ਸਾਡੇ ਸਪੀਕਰ ਸਾਹਿਬ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਫੌਜੀ ਹਮਲਾ ਹੋਇਆ ਸੀ, ਉਦੋਂ ਵੀ ਤੁਹਾਡੇ ਪਰਿਵਾਰ ਦਾ ਮੁਖੀਆ ਰਾਸ਼ਟਰਪਤੀ ਸੀ, ਤੇ ਜਦੋਂ ਨਵੰਬਰ ਚੁਰਾਸੀ ਦੇ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜਿਆ ਗਿਆ, ਸਾਡੀਆਂ ਬੀਬੀਆਂ ਦੀ ਬੇਪਤੀ ਹੋਈ, ਜਿਸ ਦੀ ਗਵਾਹੀ ਵਿਧਵਾ ਕਲੋਨੀ ਦਿੱਲੀ ਦੇ ਵਿੱਚ ਭਰਦੀ ਹੈ, ਉਦੋਂ ਵੀ ਰਾਸ਼ਟਰਪਤੀ ਤੁਹਾਡੇ ਪਰਿਵਾਰ ਦਾ ਮੁਖੀ ਸੀ। ਅੱਜ ਤੁਸੀਂ ਫੇਰ ਜਾਣ ਕੇ ਸਿੱਖ ਕੌਮ ਦੇ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਕਰਕੇ ਬਹੁਤ ਵੱਡਾ ਪਾਪ ਤੇ ਪੰਥ ਤੇ ਕੌਮ ਨਾਲ ਧਰੋਹ ਕਮਾ ਰਹੇ ਹੋ, ਜਿਸ ਦੀ ਨਿੰਦਿਆ ਜਿੰਨੀ ਕੀਤੀ ਜਾਵੇ ਓਨੀ ਥੋੜ੍ਹੀ ਹੈ। ਇਹ ਸਿੱਧੀ ਸਰਕਾਰ ਦੀ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਹੈ, ਜਿਹੜੀ ਸਿੱਖ ਕੌਮ ਨੇ ਨਾ ਮੁਗਲ ਵੇਲੇ ਬਰਦਾਸ਼ਤ ਕਰੀ, ਨਾ ਅੰਗਰੇਜ਼ ਵੇਲੇ ਬਰਦਾਸ਼ਤ ਕੀਤੀ, ਨਾ ਇੰਦਰਾ ਗਾਂਧੀ ਵੇਲੇ ਬਰਦਾਸ਼ਤ ਕੀਤੀ ਤੇ ਨਾ ਇਹਨਾਂ ਹੁਕਮਰਾਨਾਂ ਹੁਕਮਰਾਨਾਂ ਵੇਲੇ ਬਰਦਾਸ਼ਤ ਕਰੂ। ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।